ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਜੀ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾ ਵਿੱਚ ਰੱਖੇ। ਲਓ ਜੀ, ਲੱਗੇ ਆ ਜਰਾ ਵਲੌਗ ਸ਼ੁਰੂ ਕਰਨ ਜੀ। ਵਲੌਗ ਤੋਂ ਪਹਿਲਾਂ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੁਸੀਂ ਮਨਿੰਦਰ ਨੂੰ ਹੈਪੀ ਬਰਥਡੇ ਦੀਆਂ ਮੁਬਾਰਕਾਂ ਦਿੱਤੀਆਂ ਤੇ ਚਰਨਜੀਤ ਕੌਰ ਦੇ ਭਰਾ ਦੇ ਵਿਆਹ ਦੀਆਂ ਮੁਬਾਰਕਾਂ ਦਿੱਤੀਆਂ। ਤੇ ਤੁਹਾਡਾ ਸਾਰਿਆਂ ਦਾ, ਜਿੰਨੇ ਵੀ ਸਾਡੇ ਨਾਲ ਸਬਸਕ੍ਰਾਈਬਰ ਜੁੜੇ ਹੋਏ ਨੇ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਤੇ ਪਹੁੰਚੇ ਹੋਏ ਆ ਬੀਬੀ ਕੋਲ ਤੇ ਮਨਿੰਦਰ ਸਿੰਘ ਸਕੂਲ ਤੋਂ ਆਏ ਆ। ਤੇ ਹੁਣ ਮਨਿੰਦਰ ਸਿੰਘ, ਪਹਿਲਾਂ ਸਤਿ ਸ੍ਰੀ ਅਕਾਲ ਬੋਲੋ। ਮਨਿੰਦਰ, ਸਤਿ ਸ੍ਰੀ ਅਕਾਲ ਬੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਪੜ੍ਹ ਕੇ ਆਇਆ, ਬੀਬੀ ਕੋਲ ਆਇਆ।
ਹੁਣ ਮੈਂ ਪੜ੍ਹ ਕੇ ਆਇਆ, ਬੀਬੀ ਕੋਲ ਆਇਆ। ਕਿਆ ਪੜ੍ਹ ਕੇ ਆਇਆ? ਕਿ ਉਹ ਵੀ ਮਾੜਾ ਮੋਟਾ ਦੱਸ ਵੀ ਦਿਆ ਕਰ ਵੀ ਹਾਂ, ਮੈਂ ਆਹ ਪੜ੍ਹਦਾ ਹੈ।
ਟੈਸਟ ਕਰਕੇ ਆਇਆ।
ਕਾਹਦਾ ਟੈਸਟ?
First number.
ਬਸ ਕੱਲ੍ਹ ਦੀ ਛੁੱਟੀ ਆ?
ਹਾਂਜੀ।
ਚਲੋ, ਤੇ ਬੀਬੀ ਬੈਠੀ ਹੈ ਜੀ ਸਾਡੀ।
ਵਿਹਲਾ ਕੱਲ੍ਹ ਨੂੰ ਮੈਂ, ਵਿਹਲਾ, ਵਿਹਲਾ ਕੱਲ੍ਹ ਨੂੰ ਮੈਂ।
ਹਾਂ ਬੀਬੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁੱਤ, ਤੁਹਾਨੂੰ ਲੱਖ ਲੱਖ ਵਧਾਈਆਂ ਲੱਡੂ ਦੇ ਵਿਆਹ ਦੀਆਂ। ਬਹੁਤ ਬਹੁਤ ਖੁਸ਼ੀ ਹੈ। ਕਿਸੇ ਦਾ ਘਰ ਵਸੇ ਤੇ ਆਪਾਂ ਖੁਸ਼ ਹੋਈਏ। ਵਾਹਿਗੁਰੂ ਸਾਹਿਬ ਇਹੀਆਂ ਜਿਹੀਆਂ ਖੁਸ਼ੀਆਂ ਦੇਵੇ। ਸਾਨੂੰ ਬੜਾ ਚਾਅ ਹੈ, ਪੁੱਤ ਹੋ ਕਿਵੇਂ ਹੋਵੇ, ਕਿਵੇਂ ਠੀਕ ਹੈ, ਵਧੀਆ ਹੈ, ਮਹਾਰਾਜ ਉਹਦਾ ਘਰ ਵਸਾਵੇ। ਤੇ ਹੋਰ ਪੁੱਤ, ਤੁਸੀਂ ਸਭ ਠੀਕ ਠਾਕ ਹੈ? ਵਧੀਆ ਹੈ। ਮਹਾਰਾਜ ਰਾਜੀ ਖੁਸ਼ੀ ਉਹਨਾਂ ਨੂੰ ਤੰਦਰੁਸਤੀ ਦੇਵੇ ਤੁਹਾਨੂੰ, ਬੜੀ ਜ਼ਿੰਦਗੀ ਵਾਲੇ।
ਇਹ ਬੀਬੀ ਲੈ ਕੇ ਆਈ ਹੈ ਜੀ ਨਵਾਂ ਫੋਨ। ਇਹਨਾਂ ਨੇ ਮੈਨੂੰ ਦੱਸਿਆ ਨਹੀਂ ਫੋਨ ਬਾਰੇ ਜਮਾਂ ਹੀ। ਤੇ ਮੈਂ ਜਦ ਆਇਆ ਘਰ ਤੇ ਮੈਨੂੰ ਕਹਿੰਦੇ, "ਦੇਖ, ਅਸੀਂ ਲਿਆਏ ਫੋਨ।" ਤੇ ਫੋਨ ਤਾਂ ਲਿਆਏ, ਨਾ ਕੋਈ ਪਾਰਟੀ, ਨਾ ਕੋਈ ਮਿੱਠਾ ਮੂੰਹ। ਲੈ।
ਤੁਸੀਂ ਆਏਂ ਦੱਸੋ ਪੁੱਤ, ਹਾਂ। ਸਾਰੇ ਜਣੇ, ਮੇਰਾ ਬੱਚਾ ਬਣ ਕੇ ਗੱਲ ਨਿਉ ਦੀ ਕਰਿਓ।
ਹਾਂ। ਨਿਉ ਦੀ ਗੱਲ ਕਰਿਓ।
ਮੈਨੂੰ ਪੁੱਤ ਉਰੇ ਮੈਂ ਬੈਠੀ ਸੀ, ਝਟਪਟ ਵਾਲਾ ਕੰਮ ਹੋ ਗਿਆ, ਉਰੇ ਆ ਗਈ ਕੁੜੀ ਤੇ ਗੈਲ ਮੇਰਾ ਦੋਹਤਾ ਇੱਕ ਹੋਰ ਹੈ, ਉਹ ਕੁੜੀ ਦਾ, ਮੇਰੀ ਦਾ ਵਿੱਚ ਦੇ ਚਾਚੇ ਦਾ ਮੁੰਡਾ। ਤਾਂ ਉਹ ਆ ਕੇ ਕਹਿੰਦੇ ਵੀ ਅਸੀਂ ਤੈਨੂੰ ਬੀਬੀ ਲੈ ਕੇ ਜਾਣਾ ਚਮਕੌਰ ਨੂੰ। ਮੈਂ ਕਿਹਾ ਕਿਆ ਗੱਲ? ਕਹਿੰਦੀ ਬੀਬੀ ਵੀ ਮੈਂ ਕੁਛ ਚੀਜ਼ ਲੈਣੀ ਹੈ। ਤੇ ਹੁਣ ਪੁੱਤ ਜੇ ਮੈਂ ਨਾ ਜਾਂਦੀ ਤਾਂ ਵੀ ਮਾਤਾ ਨੂੰ ਔਖੀ ਹੈ ਕਿ ਮਾਤਾ ਕਿਹੜਾ ਇੰਨੀ ਪੜ੍ਹੀ ਲਿਖੀ ਵੀ ਹੈ। ਜੇ ਪੁੱਤ ਮੈਂ ਨਾ ਜਾਂਦੀ, ਮੈਨੂੰ ਤਾਂ ਵੀ ਔਖੀ ਸੀ। ਤੇ ਫੇਰ ਪੁੱਤ ਤੁਸੀਂ ਮੈਨੂੰ ਦੱਸਿਓ ਇਹ ਗੱਲ ਜ਼ਰੂਰ। ਮੈਂ ਕਿਆ ਕਰਿਆ, ਮੈਂ ਜੋ ਉਰੇ ਰੋਟੀ ਪਕਾਉਣੀ ਤੇ ਮੈਂ ਜਦੇ ਹੱਥ ਧੋ ਕੇ ਤੇ ਜਦ ਆਪਣੇ ਰਿਸ਼ਤੇਦਾਰ ਆ ਮੈਂ ਕੋਈ ਕਹੇ ਜ਼ਰੂਰੀ ਕੰਮ ਹੈ, ਫਿਰ ਘਰ ਜਾਣਾ ਪੈਂਦਾ।
ਜਦ ਪੁੱਤ ਮੈਂ ਗੈਲ ਗਈ ਤੇ ਮੈਨੂੰ ਇਹ ਵੀ ਨਾ ਪਤਾ ਵੀ ਆਹ ਫੋਨਾਂ ਦੀ ਦੁਕਾਨ ਹੈ, ਮੈਨੂੰ ਨਹੀਂ ਪੁੱਤ ਕਾਸੀ ਦਾ ਵੀ ਪਤਾ ਲੱਗਦਾ। ਤਾਂ ਮੈਨੂੰ ਕਹਿੰਦੀ ਵੀ ਬੀਬੀ, ਜਦ ਉੱਥੇ ਵੜਨ ਲੱਗੇ ਦੁਕਾਨ 'ਚ, ਕਹਿੰਦੇ ਵੀ ਤੈਨੂੰ ਅਸੀਂ ਇੱਕ ਚੀਜ਼ ਲੈ ਕੇ ਦੇਣੀ ਹੈ। ਮੈਂ ਕਿਹਾ ਪੁੱਤ ਕਿਆ ਚੀਜ਼ ਲੈ ਕੇ ਦੇਣੀ ਹੈ? ਮੈਂ ਪੁੱਤ ਉੱਥੇ ਬੈਠ ਗਈ। ਉਹ ਤੁਸੀਂ ਹੁਣ ਦੇਖ ਹੀ ਲੈਣਾ ਵੀ ਮਾਤਾ ਬੈਠੀ ਹੈ। ਤਾਂ ਉਹ ਦੋਏ ਦੋਹਤਾ ਅਰ ਮੇਰੀ ਕੁੜੀ ਦੋਹਤੀ, ਭੈਣ ਭਾਈ ਦੋਏ ਜਣੇ ਫੋਨ ਦੇਖਣ ਲੱਗ ਪਏ। ਮੈਂ ਕਿਹਾ ਚੱਲ ਇਹਨਾਂ ਨੇ ਆਪ ਨੂੰ ਲੈਣਾ, ਵੀ ਮੈਨੂੰ ਤਾਂ ਕੋਈ ਚੱਕਰ ਨਹੀਂ, ਵੀ ਆਪ ਨੂੰ ਚੀਜ਼ ਲੈਣੀ ਇਹਨਾਂ ਨੇ। ਤਾਂ ਉਹ ਕਹਿੰਦੇ ਵੀ ਨਹੀਂ, ਵੀ ਮੈਨੂੰ ਫਿਰ ਉਹਨਾਂ ਨੇ ਫੋਨ ਲੈ ਕੇ ਆਪੇ ਗੱਲ ਕਰੀ, ਆਪੇ ਪੁੱਤ ਉਹਨਾਂ ਨੇ ਪੈਸੇ ਦਿੱਤੇ। ਮੈਂ ਕੋਈ ਪੈਸਾ ਨਹੀਂ, ਕੋਈ ਕੁਛ ਨਹੀਂ। ਚੱਲ ਮੈਨੂੰ ਕਹਿੰਦੇ ਵੀ ਆਹ ਤੈਨੂੰ ਫੋਨ ਲੈ ਕੇ ਦੇਣਾ, ਮੁੰਡਾ ਕਹਿੰਦਾ। ਮੈਂ ਕਿਹਾ ਪੁੱਤ ਮੈਨੂੰ ਫੋਨ ਕਾਹਨੂੰ ਲੈ ਕੇ ਦੇਣਾ, ਵੀ ਮੈਨੂੰ ਤਾਂ ਚਲਾਉਣਾ ਵੀ ਨਹੀਂ ਆਉਂਦਾ, ਮੈਂ ਤਾਂ ਬਹੁਤ ਔਖੀ ਹਾਂ, ਮੈਨੂੰ ਤਾਂ ਪਤਾ ਨਹੀਂ ਲੱਗਦਾ, ਵੀ ਮੈਨੂੰ ਦੂਏ ਬਟਨ ਵਾਲਾ ਠੀਕ ਰਹਿੰਦਾ, ਵੀ ਜਿਹਦੇ ਕੇ ਮੈਂ ਦੱਬ ਕੇ ਗੱਲ ਕਰ ਲਵਾਂ। ਤਾਂ ਪੁੱਤ ਉਹ ਕਹਿੰਦੇ ਵੀ ਨਹੀਂ, ਵੀ ਤੈਨੂੰ ਅਸੀਂ ਸਿਖਾਉਂਗੇ। ਉਹ ਕੁੜੀ ਕਹਿੰਦੀ ਵੀ ਬੀਬੀ ਮੈਂ ਤਾਂ ਤੈਨੂੰ ਜ਼ਰੂਰ ਲੈ ਕੇ ਦੇਣਾ, ਬਈ ਜਾਂ ਮਾਸੀ ਦਾ ਫੋਨ ਆਉਂਦਾ ਹੈ, ਵੀ ਦੂਏ ਮਾਮੇ ਕੋਲ ਫੋਨ ਆਉਂਦਾ, ਦੂਆ ਦੂਏ ਉਹ ਆਪਣਾ ਲਈ ਬੈਠਾ, ਵੀ ਦੋਏ ਮਾਮਿਆਂ ਦੇ ਕੋਲ ਫੋਨ ਹੈਗੇ, ਪਰ ਉਹ ਬਾਹਰ ਹੁੰਦੇ, ਤੂੰ ਕਿਹਦੇ ਨਾਲ ਗੱਲ ਕਰੂਗੀ, ਵੀ ਤੈਨੂੰ ਲੈ ਕੇ ਦੇਣਾ ਸੀ। ਮੈਂ ਕਿਹਾ ਵੀ ਮੈਨੂੰ ਇੰਨਾ ਪਹਾੜ ਨਾ ਚੁਕਾਓ, ਤੇ ਆਪਾਂ ਧੀਆਂ ਤੇ ਲੈ ਕੇ ਨਹੀਂ ਇੰਨਾ ਕੰਮ ਕਰ ਸਕਦੇ, ਵੀ ਮੈਨੂੰ ਨਾ ਕੰਮ ਕਰੋ। ਉਹ ਤੋਂ ਕੁੜੀ ਨੇ ਮੈਨੂੰ ਮੱਲੋ ਮੱਲੀ ਉਹ ਫੋਨ 10,000 ਦਾ ਮੈਨੂੰ ਫੋਨ ਉਹਨਾਂ ਨੇ ਲੈ ਕੇ ਉੱਥੇ, ਤੇ ਫਿਰ ਮੈਂ ਵੀ ਬੋਲਣ ਜੋਗੀ ਨਾ, ਕਿ ਉੱਥੇ ਬੰਦੇ ਖੜੇ ਐ, ਆਪਾਂ ਹੁਣ ਬੋਲ ਵੀ ਨਹੀਂ ਇੰਨਾ ਸਕਦੇ, ਅਗਲਾ ਕਹੂ ਬੁੜੀ ਹੋਈ ਬੋਲੀ ਜਾਂਦੀ ਹੈ। ਮੈਂ ਪੁੱਤ ਘਰ ਆ ਗਈ, ਗੱਡੀ 'ਚ ਆ ਗਈ ਉਰੇ। ਚੱਲ ਉਹਨਾਂ ਨੇ ਆਪੇ ਦੇਖਿਆ, ਭਾਲਿਆ, ਕਰਿਆ, ਦੱਸਿਆ। ਉਹ ਹੁਣ ਦੱਸਿਆ ਤਾਂ ਜਿੱਕਣਾ, ਉਹ ਹੁਣ ਮੈਨੂੰ ਚਲਾਉਣਾ ਨਹੀਂ ਪੁੱਤ ਆਉਂਦਾ।
ਚਲੋ।
ਹੈਂ, ਵੀ ਤਾਂ ਕਰਕੇ ਪੁੱਤ ਮੈਨੂੰ ਉਹਨਾਂ ਨੇ ਫੋਨ ਲੈ ਕੇ ਦਿੱਤਾ। ਪਰ ਇਹ ਗੱਲ ਹੈ ਵੀ ਆਪਾਂ ਨੇ ਉਹਨਾਂ ਦੇ ਚੋਂ ਥੋੜ੍ਹਾ ਟਾਈਮ ਪਾਈਏ, ਚੋਂ ਜ਼ਿਆਦਾ ਪਾਈਏ, ਤੇ ਪੈਸੇ ਦੇ ਦੇਣੇ। ਤੇ ਫੋਨ ਤਾਂ ਫਿਰ ਮੈਂ ਮੇਰੇ ਕੋਲ ਆਇਓ ਪੁੱਤ, ਮੈਂ ਜਣੀ ਉਹਨਾਂ ਦੀ ਅਮਾਨਤ ਨਹੀਂ ਰੱਖਣੀ, ਦੋਹਤਿਆਂ ਦੇ ਪੈਸੇ ਨਹੀਂ ਰੱਖੇ ਕਰਦੇ, ਮੈਂ ਦੇ ਦੇਣੇ ਜ਼ਰੂਰ, ਪਰ ਮੈਨੂੰ ਉਹਨਾਂ ਨੇ ਝੱਟ ਪੱਟ ਵਾਲਾ ਕੰਮ ਕਰਿਆ।
ਚਲੋ, ਪਰ ਵੈਸੇ ਪਾਰਟੀ ਤਾਂ ਊਂ ਬਣ ਗਈ ਤੀ, ਚੱਲ ਕੋਈ ਤੈਂ ਮਿੱਠਾ ਮੂੰਹ ਨਹੀਂ ਕਰਾਉਣਾ, ਉਹ ਗੱਲ ਵੱਖਰੀ ਆ।
ਮੈਂ ਇਹਨੂੰ ਇਹ ਕਿਹਾ, ਅੱਜ ਸਵੇਰੋਂ ਆਇਆ, ਮੈਨੂੰ ਕਹਿੰਦਾ ਵੀ ਬੀਬੀ ਮਿੱਠਾ ਮੂੰਹ। ਮੈਂ ਕਿਹਾ ਭਾਈ ਦੇਖ ਬਈ ਮਿੱਠਾ ਮੂੰਹ ਕਰ ਲੈ ਪੁੱਤ, ਤੇਰੀ ਬਹੂ ਮੈਨੂੰ ਲੱਡੂ ਦੇ ਕੇ ਗਈ ਸੀ ਵੀ ਉਹ ਅਸੀਂ ਖਾਂਦੇ ਆਂ, ਕਿਉਂ ਹੁਣ ਇੰਨੇ ਰੋਜ਼ ਖਾ ਵੀ ਨਹੀਂ ਹੁੰਦੇ, ਇੱਕ ਅੱਧਾ
ਵੰਡੇ ਨਹੀਂ, ਜਾਣੀ ਕਿ ਆਪਾਂ ਨੇ ਦਿੱਤੇ ਨਹੀਂ ਨਾ ਕਿਸੇ ਨੂੰ।
ਨਹੀਂ, ਆਪਾਂ ਦਿੰਦੇ ਆਂ, ਇੱਕ ਡੱਬਾ ਤਾਂ ਮੈਂ ਕੁੜੀ ਨੂੰ ਦੇ ਦਿੱਤਾ, ਇੱਕ ਮੈਂ ਆਪ ਰੱਖ ਲਿਆ। ਜਿਹਦੇ ਮੈਂ ਦੇਣਾ ਤਾਂ ਉਹਦੇ ਦੇ ਦਿੱਤੇ। ਜਿਹਦੇ ਦੇ ਆਪਾਂ ਨੂੰ ਚੀਜ਼ ਆਉਂਦੀ ਆਪਾਂ ਨੇ ਉਹਦੇ ਹੀ ਦੇਣੀ ਹੈ। ਮੈਂ ਆਏਂ ਨਹੀਂ ਦੇਣੀ ਕਿਸੇ ਦੇ ਵੀ।
ਤੇ ਅਸੀਂ ਫਿਰ ਮੈਂ ਕਿਹਾ, ਪੁੱਤ ਤੂੰ ਇਹ ਲੱਡੂਆਂ ਦੇ ਗੈਲ ਮੂੰਹ ਮਿੱਠਾ ਕਰ ਲੈ, ਵੀ ਲੱਡੂ ਉਹ ਆ। ਤੇ ਮੇਰਾ ਇਹ ਮਾਂ ਸੀ ਬਿਸਕੁਟ।
ਜੇ ਮੇਰੀ ਗੱਲ ਸੁਣ, ਮੈਂ ਤਾਂ ਖਾਣੀ ਓ ਬਰਫੀ ਆ।
ਬਰਫੀ ਗੱਲ ਹੈ।
ਹਾਂ, ਲਿਆ, ਲਿਆ ਦੇ।
ਨਹੀਂ, ਤੂੰ ਕਹਿ, ਤੂੰ ਸਿੱਧਾ ਕਹਿ ਦੇ ਵੀ ਕੋਈ ਨਾ ਬੀਬੀ, ਮੈਂ ਬਰਫੀ ਖਾਣੀ ਹੈ।
ਮੈਂ ਕਾਹਤੇ ਕਹਾਂ? ਨਾ, ਮੈਂ ਕਿਉਂ ਕਹਾਂ ਬਈ?
ਨਹੀਂ, ਦੇਖੋ ਪੁੱਤ, ਤੁਸੀਂ ਕਮੈਂਟ ਮਾਰੋ ਵੀ ਮਾਂ ਸੇ ਵੀ ਨਾ ਮੈਨੂੰ ਬਰਫੀ ਲਿਆ ਕੇ ਦੇ ਸਕਦਾ।
ਕਮੈਂਟ ਮਾਰਿਓ। ਕਿਉਂ ਬਾਈ, ਮੇਰੀ ਗੱਲ ਸੁਣ, ਜਦ ਤੂੰ ਫੋਨ ਲੈ ਕੇ ਤੂੰ ਕਹਿ ਦੀ ਜਸਮੀਨ ਵੀ ਬਾਈ ਜੀ ਮੇਰੇ ਤੋਂ ਪਾਰਟੀ ਵੀ ਮੰਗਣੀ ਆ, ਉਹਨਾਂ ਨੇ ਹੁਣ ਡੱਬਾ ਵੀ ਲੈ ਕੇ ਦੇ ਦੇ ਮੈਨੂੰ।
ਉਹ ਉਹਨਾਂ ਨੇ ਮੈਨੂੰ ਲਿਆ ਕੇ ਠੰਡਾ ਬਣਾਤਾ।
ਲੈ ਬਸ ਆਪ ਪੀ ਲਿਆ, ਆਪ ਪੀ ਲਿਆ, ਅਸੀਂ ਕਿੱਥੇ ਜਾਂਦੇ?
ਚੀਜ਼ਾਂ ਖਿਲਾਤੀਆਂ। ਤੁਸੀਂ ਮੌਕੇ ਬਣਾਉਂਦੇ, ਅਸੀਂ ਪੀ ਲੈਂਦੇ।
ਆ ਬਸ ਫਿਰ ਇਹੀ ਗੱਲ ਹੁੰਦੀ ਆ, ਇਹੀ ਗੱਲ ਹੁੰਦੀ ਆ ਵੀ ਟਾਈਮ ਟਾਈਮ ਦੀ ਉਹ ਗੱਲ ਹੁੰਦੀ।
ਕੋਈ ਨਾ ਪੁੱਤ, ਬਰਫੀ ਤੇਤੇ ਉੱਪਰ ਦੀ ਆ ਕੋਈ।
ਹਾਂ, ਤੈਂ ਮੈਨੂੰ ਪੁੱਛਿਆ ਵੀ ਨਹੀਂ।
ਲੈ ਲੈ। ਨਹੀਂ ਨਹੀਂ, ਬੇਸ਼ੱਕ ਤੈਨੂੰ ਨਹੀਂ ਪੁੱਛਿਆ।
ਹਾਂ।
ਤਾਂ ਪੁੱਤ ਜਦ ਉਹਨਾਂ ਨੇ ਮੈਨੂੰ ਦਵਾਤਾ ਮੱਲੋ ਮੱਲੀ, ਮਾਤਾ ਕੁਛ ਨਹੀਂ ਕਰ ਸਕਦੀ। ਮੈਂ ਕਿਹਾ ਵੀ ਮੈਂ ਤਾਂ ਤਾਂ ਕਹਿੰਦੀ ਵੀ ਮੇਰੇ ਮੁੰਡੇ ਨੂੰ ਪੁੱਛੋ, ਜੇ ਮੈਨੂੰ ਪਤਾ ਹੁੰਦਾ। ਮੈਨੂੰ ਝਟਪਟ ਵਾਲਾ ਕੰਮ ਹੋਇਆ ਮੇਰੇ ਗੱਲ।
ਕੋਈ ਨਹੀਂ, ਇਹ ਤਾਂ ਮੈਂ ਜਸਮੀਨ ਨੂੰ ਮੈਂ ਪੁੱਛ ਲੈਂਦਾ।
ਤੂੰ ਪੁੱਤ ਬਰਫੀਆਂ ਖਾ ਲੈ।
ਇਹ ਤਾਂ ਮੈਂ ਜਸਮੀਨ ਨੂੰ ਪੁੱਛੂੰਗਾ ਵੀ ਅੱਜ ਮਾਮਾ ਕਿੱਥੇ ਗਿਆ ਬਈ?
ਪੁੱਛ
ਉਹ ਤੁਸੀਂ ਹਰ ਗੱਲ ਮਾਮੇ ਨੂੰ ਕਹਿੰਦੇ ਆ, ਅੱਜ ਮਾਮਾ ਤੁਹਾਡੇ ਜਮਾ ਹੀ ਯਾਦ ਨਹੀਂ ਆਇਆ ਵੀ ਚੱਲ ਭਾਈ ਮਾਮੇ ਨੂੰ ਵੀ ਨਾਲ ਲੈ ਲਈਏ।
ਨਹੀਂ ਨਹੀਂ,
ਉਹ ਜਿੱਥੇ ਵੀ ਜਾਣਾ ਪੁੱਛਣਾ ਮਾਮੇ ਨੂੰ ਪੁੱਛ ਲੈਂਦੇ ਆਪਾਂ, ਮਾਮੇ ਨੂੰ ਲੈ ਚੱਲਦੇ ਆ। ਕਿਉਂ ਭਾਈ ਹੁਣ ਮਾਮਾ ਕਿੱਥੇ ਗਿਆ? ਮੈਂ ਪੁੱਛਣਾ ਹੈ।
ਉਹ ਮੁੰਡੇ ਆਏ ਤਾਂ ਕਹਿੰਦੇ ਤੇ ਵੀ ਮਾਂ ਸੀ ਨਹੀਂ ਆਇਆ।
ਲੈ ਲੈ ਲੈ, ਬਸ ਬਣਾਤੀ ਗੱਲ,
ਅਸੀਂ ਕਿ ਮੈਂ ਕਿਹਾ ਵੀ ਪੁੱਤ ਮਹਾਂਸੀ ਨੂੰ ਤੁਸੀਂ ਜਾਣਦੇ? ਮੈਂ ਉਹਨਾਂ ਨੂੰ ਇਹ ਗੱਲ ਪੁੱਛੀ, ਮੈਂ ਕਿਹਾ ਪੁੱਤ ਤੁਸੀਂ ਮਹਾਂਸੀ ਨੂੰ ਜਾਣਦੇ?
ਬਣਾਤੀ ਗੱਲ। ਹਾਂ,
ਵੀ ਮੈਨੂੰ ਨਹੀਂ ਨਾ ਪਤਾ।
ਬਣਾਤੀ ਨਾ ਜੀ ਗੱਲ, ਦੇਖੀ ਆਇਓ ਬੀਬੀ ਨਾ ਹੁਣ ਮੈਨੂੰ ਚਾਰਦੀ ਆ।
ਨਾ,
ਜੇ ਮੇਰੀ ਗੱਲ ਸੁਣ, ਮੈਨੂੰ ਜਸਮੀਨ ਨਹੀਂ ਜਾਣਦੀ, ਉਹ ਮੁੰਡੇ ਜਾਣਦੇ ਤੇ।
ਮੁੰਡੇ ਵੀ ਜਾਣਦੇ, ਕਹਿੰਦੇ ਵੀ ਮਹਾਂਸੀ ਨਹੀਂ ਆਇਆ। ਕਿਉਂ ਜਸਮੀਨ ਨੂੰ ਵੀ ਜਾਣਦੇ, ਉਹਨਾਂ ਕੋਲ ਤੇ ਫੋਨ ਲੈ ਕੇ ਆਉਂਦੇ ਅਸੀਂ।
ਅੱਛਾ, ਅਬ ਮੈਂ ਜਸਮੀਨ ਦੀ ਗੱਲ ਕਰਦਾ, ਮੈਂ ਜਸਮੀਨ ਨੂੰ ਪੁੱਛੂੰਗਾ ਵੀ ਬਈ ਜਸਮੀਨ ਹੁਣ ਤੇਰਾ ਮਾਮਾ ਕਿੱਥੇ ਗਿਆ ਪੁੱਤ?
ਚੱਲ ਮਾਮੇ ਦੀ ਤਾਂ ਬਹੁਤ ਮਾਮੇ ਨੂੰ ਪੁੱਛਣੇ ਨੂੰ ਲੋੜ ਹੈ, ਉਦੋਂ ਕਿਹੜਾ ਕੋਈ ਕੰਮ ਮੁੱਕ ਗਏ।
ਨਾ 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 ਨਾ, ਇਹ ਨਹੀਂ ਗੱਲ ਹੈ।
ਚਲੋ ਤੇਰੀ ਮਰਜ਼ੀ ਹੈ ਪੁੱਤ।
ਜਦੋਂ ਮਾੜੀ ਮਾੜੀਆਂ ਗੱਲਾਂ ਘਰ ਚ ਹੁੰਦੀਆਂ ਤਾਂ ਆਪਾਂ ਨੂੰ ਪੁੱਛਿਆ ਜਾਂਦਾ, ਹੁਣ ਕਿਉਂ ਨਹੀਂ ਪੁੱਛਿਆ?
ਬਾ ਹੁਣ ਚੁੱਪ ਕਰ ਜਾ, ਕੋਈ ਗੱਲ ਨਹੀਂ।
ਨਾ ਕੋਈ ਗੱਲ ਨਹੀਂ, ਮੈਂ ਪੁੱਛਣਾ ਹੈ ਜਸਮੀਨ ਨੂੰ ਵੀ ਅੱਜ ਤੋਂ ਬਾਅਦ ਜੇ ਕੋਈ ਵੀ ਕੰਮ ਪੈਂਦਾ ਮੈਨੂੰ ਨਾ ਕਹਿਣਾ, ਆਪਾਂ ਨਹੀਂ ਤੁਰਦੇ।
ਮੈਂ ਦੱਸ ਕਿਆ ਗੱਲ ਹੈ ਭਲਾ ਇਹ?
ਤੈਂ ਆਪ ਕਰਨਾ, ਆਪ ਕਰਨਾ।
ਪੁੱਤ ਤੁਸੀਂ ਆਪ ਦੱਸਿਓ ਵੀ ਕਿਆ ਗੱਲ ਹੈ ਇਹ?
ਬਹੁਤ ਬੜੀ ਗੱਲ ਆ। ਅੱਜ ਜਿੰਨੇ ਵੀ ਸਾਡੇ ਵੀਡੀਓ ਦੇ ਤੇ ਕਹਿਣਗੇ ਨਹੀਂ ਵੀ ਅੱਜ ਜਸਮੀਨ ਤੇਰਾ ਮਾਮਾ ਕਿੱਥੇ ਗਿਆ?
ਲੈ ਕੋਈ ਗੱਲ ਨਹੀਂ, ਇਹ ਤਾਂ ਤੂੰ ਮੈਨੂੰ ਲੈ ਜਾ ਭੁਲੇਖੇ ਗੱਲ, ਤੂੰ ਮੈਨੂੰ ਚੀਜ਼ ਦਵਾਵਾਂ।
ਲੈ ਕਿਉਂ ਭਲੇ ਫੇਰ ਉਹੀ ਗੱਲ ਆ ਗਈ।
ਲੈ
ਤੈਨੂੰ ਨਹੀਂ ਨਾ ਬੀਬੀ ਪਤਾ, ਜਸਮੀਨ ਨੂੰ ਪਤਾ ਨਾ।
ਜੱਸ ਮੈਨੂੰ ਪਤਾ ਹੀ ਹੋਊਗਾ ਵੀ ਜਿਹੜੀ ਕਹਿੰਦੀ ਤੈਨੂੰ ਲੈ ਕੇ ਜਾਣਾ।
ਹਾਂ, ਮੈਂ ਉਹੀ ਕਹਿਣਾ ਹੈ ਵੀ ਉਹ ਮੈਨੂੰ ਫੋਨ ਕਰਕੇ ਕਹਿੰਦੀ ਮਾਮੇ ਤੈਂ ਬੀਬੀ ਨੂੰ ਨਹੀਂ ਦੱਸਣਾ, ਆਪਾਂ ਨੇ ਦੇਣਾ ਬੀਬੀ ਨੂੰ ਸਰਪ੍ਰਾਈਜ਼।
ਚੱਲ ਕੋਈ ਨਾ, ਤੂੰ ਦੇ ਦੇ, ਮੈਂ ਤਾਂ ਤੇਰੇ ਤੇ ਵੀ ਲੈਣੇ ਨੂੰ ਤਿਆਰ ਐ, ਤੂੰ ਦੇ ਸਗਮਾ।
ਠੀਕ ਆ, ਠੀਕ ਆ।
ਤੂੰ ਨਹੀਂ ਪੁੱਤ।
ਫੇਰ ਉਹੀ ਗੱਲ ਆ ਗਈ।
ਜਿਹੇ ਜਿਹਾ ਉਹ ਹੈ, ਉਹੇ ਜਿਹੇ ਤੁਸੀਂ ਆ ਪੁੱਤ ਮੈਨੂੰ।
ਮੈਂ ਤਾਂ ਤੈਨੂੰ ਦੇ ਕੇ ਗਿਆ ਤਾ ਫੋਨ, ਨਾਲੇ ਦੇ ਕੇ ਵੀ 18,000 ਵਾਲਾ ਹੱਥ ਤੇ ਫੜਾ ਕੇ ਗਿਆ ਤਾ।
ਚੱਲਿਆ ਨਹੀਂ ਭਾਈ ਉਹ।
ਫਿਰ ਹੁਣ ਮੈਂ ਕਿਆ ਕਰਦਾ ਵੀ ਲੈ ਫੜ ਬੀਬੀ, ਆ ਚੱਕ, ਆ ਚਲਾ। ਤੂੰ ਇੱਕ ਦਿਨ ਰੱਖ ਕੇ ਕਹਿੰਦੀ ਜੀ ਨਾ ਬਈ ਮੇਰੇ ਕੋਲ ਫੁੱਟ ਜੂ, ਇਹਨੂੰ ਲੈ ਜਾ। ਮੈਂ ਕਿਆ ਕਰਦਾ, ਦੱਸ ਮੈਨੂੰ?
ਫਿਰ ਜੇ ਫੁੱਟ ਜਾਂਦਾ ਜੀ ਇਹ, ਇਹਨੇ ਮੈਨੂੰ ਕਹਿਣਾ ਤਾਂ ਨਵਾਂ ਲੈ ਕੇ ਦੇ ਦੇ।
ਫੇਰ ਸਿਮਰ ਜਾਣਾ ਤਾ। ਫੇਰ ਸਿਮਰ ਜਾਣਾ ਤਾ, ਫੇਰ ਸਿਮਰਨਾ ਨਹੀਂ ਤਾ, ਸਿਮਰਦਾ ਨਹੀਂ ਉਹ ਫੋਨ ਦੁਬਾਰਾ।
ਮੈਨੂੰ ਔਖਾ ਤਾਂ। ਨਹੀਂ, ਨਹੀਂ ਭਾਈ, ਮੈਂ ਡਰਦੀ ਹਾਂ, ਹੁਣ ਨਹੀਂ ਮੇਰੇ ਤੇ ਦੂਆ ਨਹੀਂ ਚੱਲ ਰਿਹਾ।
ਉਹ ਵੀ ਨਾ ਹੁਣ ਚਲਾ, ਉਹ ਵੀ ਹੁਣ ਤੂੰ ਮੋੜ ਦੇ, ਫੁੱਟ ਜੂਗਾ ਉਹ, ਫੇਰ ਕਿਆ ਕਰੂੰਗੀ?
ਕਿਆ ਪਤਾ ਹੁਣ ਅਸੀਂ ਹੋਰ ਕੀ ਆ ਜਾਣਾ।
ਹਾਂ, ਫਿਰ ਮੈਂ ਤੈਨੂੰ ਉਹੀ ਕਹਿੰਦਾ, ਫੁੱਟ ਜੂਗਾ ਇਹ, ਮੋੜ ਸੇ। ਜੇ ਫੁੱਟ ਗਿਆ।
ਬਰਫੀ ਦੀ ਕੋਈ ਗੱਲ ਨਹੀਂ।
ਲੈ, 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 ਲੈ।
ਖਾ ਲੈ।
ਚੱਲ ਛੱਡੋ ਜੀ, ਚਲੋ ਏਦਾਂ ਗੱਲਾਂ ਚੱਲਦੀਆਂ ਰਹਿਣਗੀਆਂ।
ਆ ਜਾਓ ਪੁੱਤ ਤੁਸੀਂ ਮੇਰੇ ਮਾਸੀ ਦੇ ਗੈਲ, ਬਰਫੀਆਂ ਖਾ ਲਓ, ਮਾਤਾ ਦਾ ਜਿਗਰਾ ਬਹੁਤ ਹੈ।
ਹਾਏ, ਲੈ ਫਿਰ, ਲੈ ਫਿਰ ਬਾਬੇ ਦੀ ਬਰਫੀ ਖਾਣੀ ਆ, 500 ਰੁਪਏ ਕਿਲੋ ਵਾਲੀ।
500 ਰੁਪਏ ਕਿਲੋ।
ਹਾਂ। ਹੁਣ ਨਹੀਂ ਹੈਗਾ ਜੀ ਜਿਗਰਾ, ਮੈਂ ਤਾਂ 100-150 ਰੁਪਏ ਕਿਲੋ ਵਾਲੀ ਕਹਿ ਹੁਣ। ਇਹ ਆ ਪੈਨਸ਼ਨਾਂ ਨਹੀਂ ਪੂਰੀਆਂ ਹੁੰਦੀਆਂ। ਚਲੋ।
ਮੈਂ ਕਿਹੜਾ ਪੁੱਤ ਲੈ ਲਿਆ?
ਬਾਕੀ ਜੀ ਹੁਣ ਗੱਲਾਂ ਸਾਡੀਆਂ ਏਦਾਂ ਹੀ ਚੱਲਦੇ ਰਹਿਣਾ ਜੀ।
ਕੋਈ ਨਾ ਪੁੱਤ, ਹਾਸੀ ਤਮਾਸ਼ੀ ਹੈ ਇਹ। ਪੁੱਤ ਵੀ ਨਹੀਂ ਸਿੱਟੇ ਹੋਏ, ਦੋਹਤੀਆਂ ਵੀ ਨਹੀਂ ਸਿੱਟੀਆਂ ਹੋਈਆਂ।
ਦੇਖੋ, ਸਿੱਟਿਆ ਮਾਂ ਬਾਪਾਂ ਨੂੰ, ਮਾਂ ਬਾਪ ਕੋਈ ਆਪਣੇ ਧੀ ਪੁੱਤਾਂ ਨੂੰ ਸਿੱਟਦਾ ਨਹੀਂ ਜੀ।
ਕਹਿੰਦੇ ਨਹੀਂ।
ਸਾਡਾ ਤਾਂ ਇੱਕ ਨਹੀਂ ਚੱਲਦਾ, ਕਿਉਂਕਿ ਜਸਮੀਨ ਨੇ ਵੈਸੇ ਹੀ ਆਲਰੇਡੀ ਮੈਨੂੰ ਸਭ ਵੀਡੀਓ ਵਿੱਚ ਕਹਿੰਦੇ ਆ, ਆਪਾਂ ਤੁਹਾਨੂੰ ਦੱਸਦੇ ਆ, ਜਸਮੀਨ ਨੇ ਆਲਰੇਡੀ ਮੈਨੂੰ ਪਹਿਲਾਂ ਹੀ ਫੋਨ ਕਰਕੇ ਇੱਕ ਦਿਨ ਪਹਿਲਾਂ ਦੱਸਿਆ ਤਾ, ਕਹਿੰਦੀ ਮਾਮੇ ਆਪਾਂ ਬੀਬੀ ਨੂੰ ਫੋਨ ਦਵਾਉਣਾ, ਤੇ ਉਸ ਟਾਈਮ ਦੇ ਵਿੱਚ ਮੈਂ ਤਾਂ ਜੀ ਬਹੁਤ ਬਿਜ਼ੀ। ਮੈਂ ਜਸਮੀਨ ਨੂੰ ਇਹ ਗੱਲ ਕਹਿਤੀ ਵੀ ਜਸਮੀਨ ਮੇਰੇ ਕੋਲ ਟਾਈਮ ਨਹੀਂ, ਤੂੰ ਜਾਈਂ ਬੇਸ਼ੱਕ ਬੀਬੀ ਨੂੰ ਫੋਨ ਦਵਾ ਦੀਂ, ਪਰ ਮੈਨੂੰ ਜਸਮੀਨ ਨੇ ਮਨਾ ਕਰਤਾ, ਕਹਿੰਦੀ ਤੂੰ ਬੀਬੀ ਨੂੰ ਨਹੀਂ ਦੱਸਣਾ ਮਾਮੇ। ਮੈਂ ਕਿਹਾ ਵੀ ਕੋਈ ਗੱਲ ਨਹੀਂ। ਤੇ ਹੁਣ ਤੁਸੀਂ ਸੋਚਦੇ ਹੋਵੋਗੇ ਵੀ ਹੈਂ ਜਸਮੀਨ ਨੇ ਤੁਹਾਨੂੰ ਦੱਸਿਆ ਨਹੀਂ? ਬਿਲਕੁਲ ਉਹਨੇ ਮੈਨੂੰ ਦੱਸਿਆ ਜੀ, ਉਹਨੇ ਮੈਨੂੰ ਪੁੱਛਿਆ ਵੀ ਤਾਂ, ਤੇ ਬੀਬੀ ਨੂੰ ਤਾਂ ਪਤਾ ਹੀ ਹੋਇਆ ਹੈ ਨਹੀਂ ਤਾਂ ਮੈਨੂੰ ਲੱਗਦਾ ਫੋਨ ਫਾਨ ਬਾਰੇ।
ਇਹਨਾਂ ਨਹੀਂ ਦਾ ਪੁੱਤ ਪਤਾ।
ਤੇ ਚਲੋ ਬਾਕੀ ਕੋਈ ਗੱਲ ਨਹੀਂ।
ਕਿਆ ਪਤਾ ਹੁੰਦਾ।
ਬੀਬੀ ਵੱਲ ਹੁਣ ਪਾਰਟੀ ਆ, ਬਾਬੇ ਦੀ ਖਿਲਾਊਗੀ ਇਹ ਖੋਏ ਦੀ ਬਰਫੀ 500 ਰੁਪਏ ਕਿਲੋ ਵਾਲੀ।
ਖਾ ਲੈ, ਬਰਫੀਆਂ ਖਾ ਲੈ ਭਾਈ।
ਕਿੱਥੇ ਆ, ਦਿਖਾ ਦੋ, ਕਿੱਥੇ ਪਈਆਂ?
ਉਹ ਬਰਫੀ ਲਿਆਉਣੀ ਪੈਣੀ ਆ ਹੁਣ ਦੁਕਾਨ ਤੇ।
ਮੈਂ ਕਹਿੰਦੀ ਖਾ ਲਾ ਵੀ, ਮੈਂ ਹਜੇ ਕਿਤੇ ਲਿਆਂਦੀ ਪਈ।
ਨਹੀਂ, ਨਹੀਂ।
ਚਲੋ ਬਾਕੀ ਹੁਣ ਆਪਾਂ ਚੱਲਦੇ ਆਂ ਜੀ ਘਰ ਨੂੰ, ਤੇ ਬਾਕੀ ਹੁਣ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਮਿਲਦੇ ਆਂ ਆਪਾਂ ਹੁਣ ਤੁਹਾਨੂੰ ਅਗਲੇ ਬਲੌਗ ਦੇ ਵਿੱਚ।